ਨਹੀਂ ਚੱਲੂਗੀ।
ਗੁੰਡਾਗਰਦੀ ਨਹੀਂ ਚੱਲੂਗੀ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਧੱਕੇਸ਼ਾਹੀ ਨਹੀਂ ਚੱਲੂਗੀ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਗੁੰਡਾਗਰਦੀ ਨਹੀਂ ਚੱਲੂਗੀ। ਨਹੀਂ ਚੱਲੂਗੀ, ਨਹੀਂ ਚੱਲੂਗੀ। ਧੱਕੇਸ਼ਾਹੀ ਨਹੀਂ ਚੱਲੂਗੀ।
ਜਗਤਾਰ ਸਿੰਘ ਖਾਲਸਾ ਸਕੂਲ ਦਾ ਕਾਰਜਕਾਰੀ ਪ੍ਰਿੰਸੀਪਲ ਸੀ, ਜੋ ਖੇਤੀਬਾੜੀ ਮਾਸਟਰ ਲਾਇਆ ਗਿਆ ਸੀ ਪਿਛਲੇ ਬੱਲੇ ਦੌਰਾਨ ਦੇ ਕਮੇਟੀ ਦੌਰਾਨ, ਉਹ ਤਿੰਨ ਸਾਲ ਇੱਥੇ ਬੱਲਾ ਆਇਆ ਨਹੀਂ। ਨਵੇਂ ਕਮੇਟੀ ਦੇ ਜੇ ਸਾਡੇ ਸਤਿਕਾਰਯੋਗ ਹਰਦੀਪਕ ਸਿੰਘ ਖਾਲਸਾ ਜੀ ਬਹੁਤ ਗਿਣਤੀ ਵੋਟਾਂ ਨਾਲ ਜਿੱਤ ਕੇ ਆਇਆ ਤੇ ਉਹਨਾਂ ਨੇ ਅਲੱਗ-ਅਲੱਗ ਸੰਸਥਾਵਾਂ ਦੀ ਕਮੇਟੀਆਂ ਬਣਾਈਆਂ ਗਈਆਂ, ਜਿਹਦੇ 'ਚ ਪ੍ਰਬੰਧਕ ਕਮੇਟੀ ਖਾਲਸਾ ਸਕੂਲ ਹੀ ਬਣਾਈ ਗਈ ਹੈ। ਅਸੀਂ ਪ੍ਰਿੰਸੀਪਲ ਜਗਤਾਰ ਸਿੰਘ ਨੂੰ ਜ਼ਬਾਨੀ ਤੇ ਲਿਖਤੀ ਤੌਰ ਤੇ ਪੱਤਰ ਕੱਢੇ ਸੀ ਵੀ ਵਿਦਿਅਕ ਵਿਭਾਗ ਦੀ ਮਨਜ਼ੂਰੀ ਭੇਜੀ ਜਾਵੇ, ਬੈਂਕ ਦੇ ਖਾਤੇ ਨੰਬਰ ਦੱਸੇ ਜਾਣ, ਬੱਚਿਆਂ ਤੋਂ ਜੋ ਪੈਸਾ ਕੱਢ ਇਕੱਠੇ ਕਰਦੇ ਆ ਫੀਸਾਂ ਦੇ ਨਾਂ ਤੇ ਡਿਵੈਲਪ ਕਿਹੜੇ ਖਾਤੇ ਨੰਬਰ ਜਮ੍ਹਾਂ ਕਰਾਉਂਦੇ, ਉਹ ਦੱਸਣ ਇਨਕਾਰ ਕੀਤਾ। ਅਸੀਂ ਫਿਰ ਉਸ ਨੂੰ ਕਾਰਜਕਾਰੀ ਪ੍ਰਿੰਸੀਪਲ ਤੋਂ ਬਦਲ ਕੇ ਨਵਾਂ ਪ੍ਰਿੰਸੀਪਲ ਲਾਇਆ ਗਿਆ। ਉਸਨੇ ਫਿਰ ਕੁਰਸੀ ਨਹੀਂ ਛੱਡੀ, ਪਤਾ ਲੱਗਿਆ ਉਸ ਤੋਂ ਬਾਅਦ ਫਿਰ ਉਹ ਕੁਰਸੀ ਦੇ ਆਪ ਤੇ ਕੰਮ ਕਰਨ ਲੱਗ ਗਿਆ, ਚੈੱਕ ਬੁੱਕਾਂ ਦੇ ਸਾਈਨ ਕਰਨ ਲੱਗ ਗਿਆ। ਉਸ ਤੋਂ ਬਾਅਦ ਵੀ ਇਸਨੇ ਟੀਚਰਾਂ ਨੂੰ ਤਿੰਨ ਮਹੀਨੇ ਦੀ ਐਡਵਾਂਸ ਤਨਖਾਹ ਦੇਤੀ, ਜੇ ਕਿ ਕਮੇਟੀ ਨੂੰ ਪਤਾ ਨਹੀਂ। ਉਸ ਦਾ ਕਮੇਟੀ ਨੇ ਮਤਾ ਪਾਇਆ, ਮਤਾ ਨੰਬਰ ਤੇਰਾਂ ਅਠਾਰਾਂ ਅੱਠ ਪੱਚੀ ਨੂੰ, ਕਿ ਜਗਤਾਰ ਸਿੰਘ ਖੇਤੀਬਾੜੀ ਮਾਸਟਰ ਉੱਪਰ ਕਾਫੀ ਦੋਸ਼ ਲੱਗੇ ਹੋਏ ਹਨ, ਉਹਨਾਂ ਲਈ ਜਗਤਾਰ ਸਿੰਘ ਦੇ ਲੱਗੇ ਦੋਸ਼ਾਂ ਦੀ ਪੁੱਛ ਪੜਤਾਲ ਦੀ ਕਮੇਟੀ ਬਣਾਈ ਜਾਂਦੀ ਹੈ। ਜਿਹਨੇ ਤੱਕ ਪੁੱਛ ਪੜਤਾਲ ਕਮੇਟੀ ਕੰਮ ਕਰੇਗੀ, ਹੁਣ ਤੱਕ ਜਗਤਾਰ ਸਿੰਘ ਨੂੰ ਸਸਪੈਂਡ ਕੀਤਾ ਜਾਂਦਾ ਹੈ। ਇਹ ਬਕਾਇਦਾ ਇਸ ਨੂੰ ਰਜਿਸਟਰਡ ਲੈਟਰ ਵੀ ਭੇਜਿਆ ਗਿਆ, ਨੋਟ ਵੀ ਕਰਾਇਆ ਗਿਆ। ਇਸ ਨੂੰ ਸਕੱਤਰ ਪੰਜਾਬ ਐਜੂਕੇਸ਼ਨ
ਜਿਹੜਾ ਲੈਟਰ ਤੁਸੀਂ ਕਦੋਂ ਕੱਢਿਆ ਇਸ ਸਸਪੈਂਡ ਦਾ?
ਇਹ ਰਜਿਸਟਰ ਅਸੀਂ ਇਹਨੂੰ ਕੱਢਿਆ ਅਠਾਰਾਂ ਅੱਠ ਪੱਚੀ ਦੀ। ਉਸ ਤੋਂ ਬਾਅਦ ਪੜਤਾਲੀਆ ਕਮੇਟੀ ਬਣਾਈ ਗਈ। ਦਸ ਨੌ ਪੱਚੀ ਦੇ ਮ- ਮਤੇ ਦੇ ਮੁਤਾਬਕ ਲੈਟਰ ਮਿਲਿਆ ਪੜਤਾਲੀ ਕਮੇਟੀ ਨੂੰ, ਜਿਹਦੇ ਗੁਰਚਰਨ ਸਿੰਘ ਬਰਾੜ, ਗੋਬਿੰਦਰ ਸਿੰਘ, ਮਾਸਟਰ ਮਾਨ ਸਿੰਘ ਨੂੰ ਪੜਤਾਲੀਆ ਕਮੇਟੀ ਬਣਾਈ ਗਈ। ਉਹ ਪੜਤਾਲੀਆ ਕਮੇਟੀ ਨੇ ਜਗਤਾਰ ਸਿੰਘ ਨੂੰ ਮਿਤੀ ਤੇਰਾਂ ਨੌ ਪੱਚੀ ਨੂੰ ਇੱਕ ਰਜਿਸਟਰ ਲੈਟਰ ਭੇਜਿਆ। ਉਸਨੇ ਕਿਹਾ ਪੜਤਾਲੀਆ ਕਮੇਟੀ ਸਾਹਮਣੇ ਪੱਖ ਪੇਸ਼ ਕਰਨ ਸੰਬੰਧੀ ਕੁਝ ਲਿਖਿਆ ਵੀ ਮਿਤੀ ਬਾਰਾਂ ਅੱਠ ਅਠਾਈ ਰਾਹੀਂ ਆਪ ਜੀ ਨੂੰ ਖਾਲਸਾ ਸੀਨੀਅਰ ਸੈਕੰਡਰੀ ਕਮੇਟੀ ਵੱਲੋਂ ਆਪ ਜੀ ਨੂੰ ਪੜਤਾਲੀਆ ਕਮੇਟੀ ਬਣਾਈ ਗਈ ਹੈ। ਪੜਤਾਲੀਆ ਵਾਸਤੇ ਪੱਖ ਰੱਖਣ ਲਈ ਵੀਹ ਨੌ ਪੱਚੀ ਨੂੰ ਗਿਆਰਾਂ ਵਜੇ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬਠਿੰਡਾ ਦਫ਼ਤਰ ਵਿਖੇ ਪੇਸ਼ ਹੋਣ ਲਈ ਲਿਖਿਆ ਜਾਂਦਾ ਹੈ। ਅੱਜ ਉਹ ਪੜਤਾਲ ਕਮੇਟੀ ਇੱਥੇ ਆਈ ਹੈ, ਪਰ ਉਹ ਸਾਨੂੰ ਪਤਾ ਲੱਗਾ ਪ੍ਰਿੰਸੀਪਲ ਜੋ ਸਸਪੈਂਡ ਹੈ, ਉਹ ਅੰਦਰ ਪ੍ਰਿੰਸੀਪਲ ਦੇ ਦਫ਼ਤਰ 'ਚ ਬੈਠਾ ਹੋਇਆ, ਜੋ ਕਿ ਮੈਨੇਜਮੈਂਟ ਦਾ ਦਫ਼ਤਰ ਆ, ਉਹ ਕੰਮ ਕਰ ਰਿਹਾ ਹੈ। ਜਦੋਂ ਅਸੀਂ ਆਏ, ਬੱਚੇ ਬਾਹਰ ਜਾ ਰਹੇ ਸੀ, ਗੇਟ ਖੁੱਲ੍ਹਾ ਸੀਗਾ। ਸਾਡੀ ਕਮੇਟੀ ਨੂੰ ਦੇਖ ਕੇ ਗੇਟ ਬੰਦ ਕਰ ਦਿੱਤਾ ਔਰ ਉਸਨੇ ਜਾ ਕੇ ਪ੍ਰਿੰਸੀਪਲ ਨੂੰ ਜਾਂ ਮੈਸੇਜ ਲਾਇਆ ਕਿਸੇ ਨੇ, ਉਹ ਜਗਤਾਰ ਸਿੰਘ ਦੇ ਨਾਂ ਹੈ, ਇੱਕ ਰਾਜਪਾਲ ਸਿੰਘ ਜੋ ਐਸਐਲਏ ਤੌਰ ਤੇ ਕੰਮ ਕਰਦਾ, ਉਹਨੂੰ ਭੇਜਿਆ। ਉਸਨੇ ਕਿਹਾ ਵੀ ਇਹ ਗੇਟ ਨਹੀਂ ਖੁੱਲੇਗਾ।
ਸਰ, ਇਹ ਤਾਂ ਕਮੇਟੀ ਦੇ ਅੰਡਰ ਆਂਦਾ।
ਹਾਂ, ਇਹ ਹਾਂ ਇਹ ਇਸ ਤਰ੍ਹਾਂ ਇਹ ਕਮੇਟੀ ਦੇ ਆਉਂਦਾ ਜੀ, ਸੰਵਿਧਾਨ ਦੇ ਨਿਯਮ ਮੁਤਾਬਕ ਭਰਤੀ ਕਰਨ ਦਾ ਅਧਿਕਾਰ ਕਮੇਟੀ ਕੋਲ ਹੈ ਜੀ, ਸਸਪੈਂਡ ਕਰਨ ਦਾ ਅਧਿਕਾਰ ਭ- ਭਰਤੀ ਕੋਲ ਹੈ ਜੀ।
ਜਦੋਂ ਕਮੇਟੀ ਨੂੰ ਨਹੀਂ ਅੰਦਰ ਵੜਨ ਜਾ ਰਿਹਾ ਤੇ ਇਸ ਤੇ ਕੀ ਕਾਰਵਾਈ?
ਪੈਸੇ ਇਕੱਠੇ ਕ- ਕਰਕੇ ਅਸੀਂ ਅਸੀਂ ਪ- ਤਨਖਾਹਾਂ ਦੇਣ ਦਾ ਵੀ ਕੰਮ ਮੈਨੇਜਮੈਂਟ ਕੋਲ ਹੈ, ਪਰ ਉਹ ਕਾਰਜਕਾਰੀ ਪ੍ਰਿੰਸੀਪਲ ਹੈ। ਸਿਰਫ ਅਸੀਂ ਇੰਨਾ ਕੁ ਕਿਹਾ ਵੀ ਆਪਣੇ ਜੋ ਪਿੱਛੇ ਜੋ ਧਾਂਦਲੀਆਂ ਕੀਤੀਆਂ ਸੀ, ਉਹਦੀ ਪੜਤਾਲ ਕਰਨੇ, ਕੋਈ ਬੜਾ ਵੱਡਾ ਮਿਸ਼ਨ ਨਹੀਂ ਸੀ। ਜੇ ਉਹਨਾਂ ਨਹੀਂ ਕੀਤਾ ਤਾਂ ਉਹਦਾ ਪੱਖ ਪੇਸ਼ ਕਰ ਸਕਦਾ ਸਾਡਾ ਤਾਂ ਪੜਤਾਲੀ।
ਨਹੀਂ ਖੋਲਦੇ ਜੀ।
ਤੁਹਾਡਾ ਅਗਲਾ
ਦੇਖੋ ਜੀ, ਅਸੀਂ ਤਾਂ ਸਿਰਫ ਪੜਤਾਲੀਆ ਕਮੇਟੀ ਹੈ, ਪੜਤਾਲ ਕਰਨ ਆਏ ਹਾਂ। ਪੜਤਾਲ ਦੀ ਆਪਦੀ ਰਿਪੋਰਟ ਹੈ ਜਿਹੜੀ ਅਸੀਂ ਪ੍ਰਬੰਧਕ ਕਮੇਟੀ ਨੂੰ ਦੇਵਾਂਗੇ। ਸਾਡਾ ਤਾਂ ਇੰਨਾ ਮਕਸਦ ਹੈ।
ਪੜਤਾਲ ਤਾਂ ਤੁਸੀਂ ਤਾਂ ਕਰੋਗੇ ਜੇ ਗੇਟ ਖੁੱਲੇਗਾ, ਇਹ ਨਹੀਂ ਖੁੱਲਦਾ ਫਿਰ ਤੁਸੀਂ ਤੁਹਾਡਾ ਅਗਲਾ ਕਦਮ ਕੀ ਹੋਏਗਾ?
ਹਾਂ, ਗੇਟ ਖੁੱਲੇਗਾ। ਹਾਂ, ਜੇ ਉਹ ਗੇਟ ਹੀ ਨਾ ਖੁੱਲਿਆ, ਅਸੀਂ ਇਹਨੇ ਦੁਬਾਰੇ ਫਿਰ ਰਿਮਾਈਂਡਰ ਦੇਵਾਂਗੇ ਵੀ ਅਸੀਂ ਪੜਤਾਲੀਆ ਕਮੇਟੀ ਆਈ ਸੀ ਆਪਦਾ ਪੱਖ ਰੱਖਣ ਲਈ, ਤੁਸੀਂ ਸਾਨੂੰ ਦੇਖ ਕੇ ਗੇਟ ਬੰਦ ਕਰ ਦਿੱਤਾ। ਅਸੀਂ ਫਿਰ ਦੁਬਾਰੇ ਇੱਕ ਲੈਟਰ ਕੱਢਾਂਗੇ ਵੀ ਆਪਦਾ ਪੱਖ ਪੇਸ਼ ਨਾ ਕਰ। ਜੇ ਨਾ ਪੇ ਦੁਬਾਰੇ ਫਿਰ ਪੱਖ ਪੇਸ਼ ਕੀਤਾ ਜਾਂ ਕੋਈ ਲਿਖਿਆ, ਅਸੀਂ ਆਪਦੀ ਰਿਪੋਰਟ ਹੈ ਜਿਹੜੀ ਪ੍ਰਬੰਧਕ ਕਮੇਟੀ ਨੂੰ ਉਹ ਭੇਜ ਦਾਂਗੇ, ਉਹ ਆਪਦੇ ਦੇ ਕੀ ਐਕਸ਼ਨ ਅੱਗੇ ਲੈ- ਉਹਨਾਂ ਦਾ ਕੰਮ।
ਇਸ।
ਨਾਮ ਜੀ ਜਗਤਾਰ ਸਿੰਘ, ਮੈਂ ਛਿਆਨਵੇਂ ਸਤਾਨਵੇਂ ਦਾ ਇੱਥੇ ਬਤੌਰ ਖੇਤੀਬਾੜੀ ਦੀ ਪੋਸਟ ਤੇ ਕੰਮ ਕਰਦਾ। ਦੋ ਫਰਵਰੀ ਪੰਦਰਾਂ ਤੋਂ ਬਤੌਰ ਆਫੀਸ਼ੀਏਟਿੰਗ ਪ੍ਰਿੰਸੀਪਲ ਕੰਮ ਕਰ ਰਿਹਾ। ਹੰਗਾਮਾ ਅਧਿਆਪਕ ਵਰਗ ਹੰਗਾਮਾ ਨਹੀਂ ਕਰਦਾ। ਇਹ ਤਾਂ ਜਦੋਂ ਜਮਾਂ ਹੀ ਜ਼ਿਆਦਾ ਕਿਸੇ ਵੱਲੋਂ ਜਲੀਲ ਕੀਤਾ ਜਾਵੇ, ਹੰਗਾਮਾ ਉਦੋਂ ਹੁੰਦਾ ਹੁੰਦਾ, ਕਿਉਂਕਿ ਜਿਹੜੇ ਇਹ ਪ੍ਰਬੰਧਕ ਕਮੇਟੀ ਹੈ ਸਾਡੀ ਪੰਜਾਂ ਸਾਲਾਂ ਬਾਅਦ ਹੈ। ਇੱਕ ਅਪ੍ਰੈਲ ਦੀ ਸਾਡੀ ਨਵੀਂ ਕਮੇਟੀ ਬਣੀ ਹੋਈ ਹੈ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਦੀ ਚੋਣ ਹੋਈ ਹੈ, ਅੱਜ ਛੇ ਮਹੀਨੇ ਹੋ ਗਏ। ਪਹਿਲਾਂ ਤਾਂ ਇਹਨਾਂ ਦੀ ਆਪਸ ਵਿੱਚ ਪੋਲਿਟਿਕਸ ਆ, ਖਿੱਚੋਤਾਣ ਵੀ ਮੈਂ ਆਇਆ ਸੰਸਥਾ ਦਾ ਪ੍ਰਧਾਨ ਬਣਨਾ। ਇਹਨਾਂ ਦਾ ਕੋਈ ਸਮਾਜ ਸੇਵੀ ਬੰਦਾ ਨਹੀਂ। ਇਹਨਾਂ ਚੋਂ ਜੇ ਟੋਟਲ ਪੰਜਾਹ ਬੰਦੇ ਆ, ਵੱਧ ਤੋਂ ਵੱਧ ਪੰਜ ਬੰਦੇ ਸੱਚੇ ਦਿਲ ਦੇ ਸਮਾਜ ਸੇਵੀ ਹੋ ਸਕਦੇ ਆ, ਸੰਸਥਾਵਾਂ ਨੂੰ ਚਾਹੁੰਦੇ ਆ।
ਸਰ, ਤੁਹਾਡਾ ਕਹਿਣ ਦਾ ਭਾਵ ਹੈ ਜਿਹੜੇ ਸਕੂਲ ਪ੍ਰਸ਼ਾਸਨ ਦੇ ਵਿੱਚ ਪੈਸਾ ਇਕੱਠਾ ਹੁੰਦਾ, ਉਹਨੂੰ ਲੁੱਟ ਕਰਨ ਦੇ ਲਈ ਪੋਲੀਟੀਸ਼ੀਅਨ ਕੀਤੀ ਜਾਂਦੀ ਹੈ?
ਹਾਂ, ਬਿਲਕੁਲ ਕੀਤੀ ਜਾਂਦੀ ਹੈ ਜੀ। ਟੀਚਰਾਂ ਨੂੰ ਜਿਹੜਾ ਵੈਲ ਕੁਆਲੀਫਾਈਡ ਟੀਚਰ ਹੈ, ਡਬਲ ਐਮ ਏ ਹੈ, ਪੋਸਟ ਗ੍ਰੈਜੂਏਟ ਹੈ, ਉਹ ਉਹ ਗਲਤ ਕੰਮ ਕਿਉਂ ਕਰੂਗਾ? ਇੱਕ ਅਧਿਆਪਕ ਵਰਗ ਹੈ, ਇੱਕ ਸਤਿਕਾਰਯੋਗ ਪੇਸ਼ਾ ਤੁਹਾਡਾ ਵੀ। ਅਸੀਂ ਵੇਖੋ, ਸਾਨੂੰ ਸ਼ਰਮ ਮਹਿਸੂਸ ਹੋ ਰਹੀ ਹੈ ਵੀ ਗੇਟ ਤੇ ਅਸੀਂ ਦਰੀ ਤੇ ਬੈਠੇ ਆਂ। ਸਾਡੇ ਮਾਪੇ ਜਿਹੜੇ ਅੱਜ ਪੇਪਰ ਚੱਲ ਰਿਹਾ, ਸਾਡੇ ਸਤੰਬਰ ਟੈਸਟ ਚੱਲ ਰਹੇ ਆ, ਮਾਪੇ ਉੱਥੇ ਗੇਟ ਤੇ ਖੜੇ ਆ ਵੀ ਕੀ ਇਹ ਕੀ ਜਲੂਸ ਨਿਕਲੀ ਜਾਂਦਾ। ਉਹ ਉੱਥੇ ਜਾ ਕੇ, ਕਿਉਂਕਿ ਜਿਹੜਾ ਮਾਨ ਸਿੰਘ ਨਾਂ ਦਾ ਆਦਮੀ ਹੈ ਮੈਨੇਜਮੈਂਟ ਦੇ ਵਿੱਚ, ਉਹ ਆਪੋ ਬਣਿਆ, ਕਿਉਂਕਿ ਮੈਨੇਜਮੈਂਟ ਹੈ ਹੀ ਨਹੀਂ।
ਨਹੀਂ, ਕੀ ਕਰਦਾ ਮਾਨ ਸਿੰਘ?
ਉਹ ਉਹ ਇੱਥੇ ਪਹਿਲਾਂ ਜੌਬ ਕਰਕੇ ਗਿਆ। ਉਹਨੇ ਮੈਂ ਉਹਦੀਆਂ ਜਿਹੜੀਆਂ, ਦੇਖੋ ਮੀਡੀਆ ਤਾਂ ਇੱਕ ਪਹਿਲਾਂ ਵੀ ਮੈਂ ਵਾਰ-ਵਾਰ ਜਦੋਂ ਮੈਂ ਸਟਾਰਟਿੰਗ ਲੈਣਾ, ਮੀਡੀਆ ਨੂੰ ਮੈਂ ਰੱਬ ਤੋਂ ਬਾਅਦ ਦੂਜੀ ਦਰਜਾ ਦਿੰਦਾ ਹੁੰਦਾ ਵੀ ਇਹਨਾਂ ਨੇ ਆਵਾਜ਼ ਉਠਾਉਣੀ ਹੈ, ਤੁਹਾਡੀ ਆਵਾਜ਼ ਨਾਲ ਹੀ ਸੱਚ ਦਾ ਸੱਚ, ਝੂਠ ਦਾ ਝੂਠ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ। ਜਿਹੜਾ
ਜਿਹੜੇ ਮਾਨ ਸਿੰਘ ਦੀ ਗੱਲ ਕੀਤੀ ਹੈ ਸਰ ਤੁਸੀਂ, ਉਹ ਪੋਲੀਟੀਸ਼ੀਅਨ ਖੇਲ ਰਿਹਾ ਹੈ, ਉਹ ਕਿਸ ਬੇਸ ਤੇ, ਮਤਲਬ ਸਕੂਲ ਦੇ ਉੱਤੇ ਜਿਹੜਾ ਫੰਡ ਆਉਂਦਾ?
ਹਾਂਜੀ, ਉਹ ਉਹ ਜੀ ਇੱਥੇ ਜਦੋਂ ਬੰਦਾ ਸਤਾਰਾਂ ਸਾਲ ਕਿਸੇ ਅਦਾਰੇ 'ਚ ਕੋਈ ਨੌਕਰੀ ਕਰਕੇ ਜਾਂਦਾ ਹੈ, ਤੁਸੀਂ ਇੱਕ ਅੰਦਾਜ਼ਾ ਲਾਓ ਵੀ ਅਸੀਂ ਚਾਲੀ ਬਿਆਲੀ ਦੇ ਕਰੀਬ ਲਗਭਗ ਸਟਾਫ ਹੈ, ਇੱਕ ਪਰਿਵਾਰ ਹੈ, ਵੀ ਸਾਰੇ ਬੰਦੇ ਉਹਦੇ ਅੱਗੇ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਮਾਨ ਸਿੰਘ ਤੂੰ ਕਿਸੇ ਹੋਰ ਸੰਸਥਾ 'ਤੇ ਚਲਾ ਜਾ, ਤੇਰੀ ਇੱਥੇ ਵਿਚਾਰਧਾਰਾ ਨਹੀਂ। ਮਗ ਕੋਈ ਬੰਦੇ ਨੇ ਜਿਸ ਤਰ੍ਹਾਂ ਕੋਈ ਕਿੜ ਕੱਢਣੀ, ਹੋਰ ਕੱਢਣੀ, ਸਾਡੀ ਰੰਜਿਸ਼ ਕੋਈ ਨਹੀਂ। ਉਹਨੂੰ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਹੈ ਵੀ ਮਾਨ ਸਿੰਘ ਹੁਣ ਤੂੰ ਮੈਨੇਜਮੈਂਟ ਦੇ ਵਿੱਚ ਹੈਗਾ, ਵੀ ਆਪਾਂ ਕੋਈ ਨਾ ਕੋਈ ਚੱਲੇ। ਉਹਨੇ ਤਾਂ ਆਉਣ ਸਾਰ ਵਾਦ ਵਿਵਾਦ ਖੜਾ ਕਰਤਾ। ਦੇਖੋ, ਇੱਕ ਪੜ੍ਹੇ ਲਿਖੇ ਬੰਦੇ ਨੂੰ ਇਹ ਪਤਾ ਹੈ ਵੀ ਛਿਆਹਠ ਸਤਾਹਠ ਸਾਲ ਦਾ ਪ੍ਰਿੰਸੀਪਲ ਗਵਰਨਮੈਂਟ ਏਡਡ ਸਕੂਲ ਦਾ ਪ੍ਰਿੰਸੀਪਲ ਨਹੀਂ ਲੱਗ ਸਕਦਾ। ਸਿੱਖਿਆ ਵਿਭਾਗ ਦਾ ਇੱਕ ਐਕਟ ਹੈ, ਜਿਹੜਾ ਪ੍ਰਿੰਸੀਪਲ ਹੈ ਉਹ ਵਿੱਚੋਂ ਹੀ ਲਾਇਆ ਜਾਂਦਾ ਹੈ। ਉਹਨਾਂ ਨੂੰ ਸਾਰੇ ਬੰਦਿਆਂ ਨੂੰ, ਜਿੰਨੇ ਬੰਦੇ ਆ ਉਹਨਾਂ ਨੂੰ ਉਹ ਘੁਮਾਈ ਫਿਰਦਾ ਹੈ ਵੀ ਇਹਨੂੰ ਜੀ ਸਸਪੈਂਡ ਕਰ ਦਿਓ। ਆ ਮੈਂ ਤੁਹਾਨੂੰ ਅੱਗੇ ਵੀ ਆਹ ਰਜਿਸਟਰ ਇੱਥੇ ਦਿਖਾ ਕੇ ਹਟਿਆ। ਦੇਖੋ, ਮੈਂ ਇੱਥੇ ਸਕੂਲ ਦੇ ਵਿੱਚ ਹਾਜ਼ਰ ਹਾਂ, ਸਾਰੇ ਕੋਈ ਗਵਰਨਮੈਂਟ ਦੇ ਪੈਨਸ਼ਨ ਕੇਸ ਹੋਰ ਸਾਰੇ ਮੈਂ ਭੇਜ ਰਿਹਾ। ਸ- ਹਾਂ
ਮਤਲਬ ਕਿ ਤੁਹਾਡੇ ਉੱਤੇ ਇਲਜ਼ਾਮ ਲਾ ਰਿਹਾ ਕਿ ਤੁਹਾਨੂੰ ਹਟਾਉਣਾ ਚਾਹੁੰਦਾ, ਰੀਜ਼ਨ ਹੈ।
ਹਾਂਜੀ ਹਾਂਜੀ ਇਹ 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 ਆ ਵੀ ਇਹ ਜੀ ਅਸੀਂ ਹਟਾ ਚੁੱਕੇ ਹਾਂ। ਰਾਜਪਾਲ ਸਿੰਘ ਦਾ ਰਜਿਸਟਰ ਦਿਖਾਇਓ ਵੀ ਮੈਨੂੰ ਇਹ ਅਠਾਰਾਂ ਤੋਂ, ਮੈਨੂੰ ਇੱਕ ਅੱਜ ਮੈਨੂੰ ਪਤਾ ਲੱਗਾ, ਇਹ ਕਹਿੰਦੇ ਆ ਵੀ ਤੈਨੂੰ ਅਠਾਰਾਂ ਤੋਂ ਸਸਪੈਂਡ ਕੀਤਾ। ਮੈਂ ਇੱਥੇ ਬਤੌਰ ਹਾਜ਼ਰੀ, ਆ ਵੇਖੋ, ਆ ਆ ਵੀਹ ਤਰੀਕ ਹੋ ਗਈ ਅੱਜ, ਆ ਪਿਛਲਾ ਅਗਸਤ, ਅਠਾਰਾਂ ਅਗਸਤ ਤੋਂ ਕੀਤਾ। ਮੈਂ ਇੱਕ ਮਹੀਨਾ ਤੇ ਛੇ ਦਿਨ ਦੇ ਕਰੀਬ ਮੈਂ ਇੱਥੇ ਸਕੂ- ਬ- ਆਪਦਾ ਕੰਮ ਕਰ ਰਿਹਾ ਆਰਾਮਦਾਰੀ ਨਾਲ। ਪਰ ਜਦੋਂ ਐ ਗੇਟ ਤੇ ਆ ਕੇ ਆਸੇ-ਪਾਸੇ ਡੀਓ ਦਫ਼ਤਰ ਚਿੱਠੀ ਪਾਤੀ, ਡੀਪੀਆਈ ਚਿੱਠੀ ਪਾਤੀ, ਮੈਂ ਮੈਂ ਵੀ ਹੁਣ ਕ- ਅੱਜ ਪਾਉਣੇ ਸੀ ਚਿੱਠੀ, ਸਾਰਾ ਕਲੈਰੀਫਿਕੇਸ਼ਨ ਦੇਣਾ ਹੈ ਵੀ ਇਹਨਾਂ ਤੋਂ ਸਾਡਾ ਖਹਿੜਾ ਛਡਾਇਆ ਜਾਵੇ, ਪ੍ਰੋਪਰ ਜਿਹੜੀ ਮੈਨੇਜਮੈਂਟ ਆ ਉਹ ਪ੍ਰਬੰਧਕ ਹੀ ਲਾਇਆ ਜਾਵੇ।